ਇੱਕ ਸਥਾਈ ਦੇ ਇੱਕ ਅੰਤਰਾ, ਯਾਰ ਨੇ ਗਲੀ ਦੇ ਵਿੱਚੋਂ ਲੰਘਣਾ ਨੀ ਕੁੜੀਓ ਰਾਸ਼। ਇੱਕ ਮਿੰਟ, ਸਿਰਫ 2 ਮਿੰਟ ਬਸ। ਚੁੱਪ, ਚੌਥਾ ਰੱਖੀ, ਕੋਈ ਗੱਲ ਨਹੀਂ। ਹੁਣ ਸੈੱਟ ਸੂਟ ਨਹੀਂ ਹੋਣਾ, ਹੁਣ ਤਾਂ ਬਸ ਸਮਾਪਤੀ ਆ, ਕੋਈ ਨਹੀਂ। ਦਿਖਾਈ ਮੜਾ ਚੌਥਾ, ਯਾਰ ਨੇ ਗਲੀ ਚੋਂ। ਚਿੱਤ ਕਰਦਾ ਗਲੇ ਚ ਬਾਹਾਂ ਪਾਉਣ ਨੂੰ, ਡਾੜਾ ਡਿੰਡ ਡਾੜਾ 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 ਡਿੰਡ।
ਚਿੱਤ ਕਰਦਾ ਗਲੇ 'ਚ ਬਾਂਹ ਪਾਉਣ ਨੂੰ, ਉਹਨੂੰ ਘੁੱਟ ਕੇ ਕਲੇਜੇ ਨਾਲ ਲਾਉਣ ਨੂੰ। ਚਿੱਤ ਕਰਦਾ ਗਲੇ 'ਚ ਬਾਂਹ ਪਾਉਣ ਨੂੰ, ਉਹਨੂੰ ਘੁੱਟ ਕੇ ਕਲੇਜੇ ਨਾਲ ਲਾਉਣ ਨੂੰ। ਅੱਜ ਭੋਰਾ ਨਾ ਧਰਮ ਨਾਲ ਸੰਗਣਾ ਨੀ ਕੁੜੀਓ, ਰਾਹ ਛੱਡ ਦਿਓ। ਮੇਰੇ ਯਾਰ ਨੇ, ਯਾਰ ਨੇ, ਯਾਰ ਨੇ ਗਲੀ ਦੇ ਵਿੱਚੋਂ ਲੰਘਣਾ ਨੀ ਕੁੜੀਓ, ਰਾਹ ਛੱਡ ਦਿਓ।
ਫਿਰ ਦੰਦੀਆਂ ਚੜਾਉਂਦੀ ਬੁੱਲ ਟੇਰਦੀ, ਅੱਖ ਦੱਬ ਕੇ ਪਰਾਂ ਨੂੰ ਮੁੱਖ ਫੇਰਦੀ, ਫੇਰ ਕੀ ਫੇਰ ਕੀ। ਫਿਰ ਦੰਦੀਆਂ ਚੜਾਉਂਦੀ ਬੁੱਲ ਟੇਰਦੀ, ਅੱਖ ਦੱਬ ਕੇ ਪਰਾਂ ਨੂੰ ਮੁੱਖ ਫੇਰ ਗਈ। ਅੱਜ ਕੁੜੀਆਂ 'ਚ ਵੇਖਣੀ ਬੁਲਾ ਕੇ ਵੀ ਕੱਚੀ ਕੁੜੀ ਕੈਲ ਵਰਗੀ ਓ ਯਾਰ ਪੱਟਣੀ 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 ਕੋ ਜੁਗਤ ਬਣਾ ਕੇ ਵੀ ਕੱਚੀ ਕੁੜੀ ਕੈਲ ਵਰਗੀ, ਪੱਟਣੀ ਕੋ ਜੁਗਤ ਬਣਾ ਕੇ ਵੀ ਕੱਚੀ ਕੁੜੀ ਕੈਲ ਵਰਗੀ।
Hello hello. ਉਹਨੂੰ ਕਹੂੰ ਮੇਰਾ ਬਾਹਾਂ ਉੱਤੇ ਭਾਰ ਤੋਲ ਵੇ, ਅੱਜ ਮੇਰੇ ਨਾਲ ਚੰਨਾ ਦੁੱਖ ਸੁੱਖ ਫੋਲ ਵੇ। ਜਿੰਦ ਜਾਨ ਤੋਂ ਪਿਆਰਾ ਚਿੱਤ ਕਰਕੇ ਕਰਾਰਾ, ਜਾਨ ਤੋਂ ਪਿਆਰਾ ਚਿੱਤ ਕਰਕੇ ਕਰਾਰਾ, ਮੁੰਡਾ ਝਾੜੀਆਂ ਤੇ ਲੀਰ ਵਾਂਗ ਟੰਗਣਾ ਨੀ ਕੁੜੀਓ, ਰਾਹ ਛੱਡ ਦਿਓ। ਮੇਰੇ ਯਾਰ ਨੇ, ਯਾਰ ਨੇ, ਯਾਰ ਨੇ ਗਲੀ ਦੇ ਵਿੱਚ ਲੰਘਣਾ ਨੀ ਕੁੜੀਓ, ਰਾਹ ਛੱਡ ਦਿਓ।
ਯਾਰੋ ਦਿਨਾਂ ਵਿੱਚ ਪਾਸੇ ਯਾਰ, ਓ ਯਾਰੋ ਦਿਨਾਂ ਵਿੱਚ ਕਿੱਡੀ ਏ ਜਵਾਨ ਹੋਈ ਜਾਵੇ, ਇਹਨੂੰ ਵੇਖ ਵੇਖ ਚਿੱਤ ਬੇਈਮਾਨ ਹੋਈ ਜਾਵੇ, ਬੇਈਮਾਨ ਹੋਈ ਜਾਵੇ, ਬੇਈਮਾਨ ਹੋਈ ਜਾਵੇ। ਨੈਣ ਸ਼ਰਾਬੀ ਬੁੱਲ ਪੱਤੀਆਂ ਗੁਲਾਬੀ, ਨੈਣ ਸ਼ਰਾਬੀ ਬੁੱਲ ਪੱਤੀਆਂ ਗੁਲਾਬੀ, ਅੱਜ ਮਿਲੂਗੀ ਗਲੇ 'ਚ ਬਾਹਾਂ ਪਾ ਕੇ ਵੀ ਕੱਚੀ ਕੁੜੀ ਕੈਲ ਵਰਗੀ ਓ ਯਾਰ ਪੱਟਣੀ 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 ਕੋ ਜੁਗਤ ਬਣਾ ਕੇ ਵੀ ਕੱਚੀ ਕੁੜੀ ਕੈਲ ਵਰਗੀ।
ਮੇਰੇ ਯਾਰ ਨੇ ਗਲੀ ਦੇ ਵਿੱਚੋਂ ਲੰਘਣਾ ਨੀ ਕੁੜੀਓ, ਰਾਹ ਛੱਡ ਦਿਓ।
ਓ ਪੱਟਣੀ ਕੋ ਜੁਗਤ ਬਣਾ ਕੇ ਉਹ ਕੱਚੀ ਕੁੜੀ ਕੈਲ ਵਰਗੀ।
ਮੇਰੇ ਯਾਰ ਨੇ ਗਲੀ ਦੇ ਵਿੱਚੋਂ ਲੰਘਣਾ ਨੀ ਕੁੜੀਓ, ਰਾਹ ਛੱਡ ਦਿਓ।
ਓ ਪੱਟਣੀ ਕੋ ਜੁਗਤ ਬਣਾ ਕੇ ਵੀ ਕੱਚੀ ਕੁੜੀ ਕੈਲ ਵਰਗੀ। ਮੈਨੀ ਸਾਹਿਬ।